ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ADCP Prabhjot Singh Virk ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਕੀਤਾ ਜਾ ਰਿਹਾ ਹੈ ਜਾਗਰੂਕ। ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਯੂਥ ਚੱਲਿਆ ਬੂਥ ਥੀਮ ਉੱਪਰ ਕੱਢਿਆ ਗਿਆ ਇੱਕ ਵੋਟਰ ਜਾਗਰੂਕਤਾ ਮਾਰਚ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਮਜੀਠਾ ਰੋਡ ਦੇ ਖੇਤਰ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਹੋਈ ਚੋਰੀ ਵਿੱਚ ਫੜੇ ਗਏ ਦੋਸ਼ੀਆਂ ਬਾਰੇ ਜਾਣਕਾਰੀ ADCP city 2 Prabhjot Singh Virk ਵੱਲੋਂ ਦਿੱਤੀ ਗਈ।
ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 49 ਜਿਹੜਾ ਸੀਗਾ ਸਾਡਾ 380 497 ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ, ਉਹਦੇ ਵਿੱਚ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜਿਊਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ, ਰਾਤ ਨੂੰ ਸੰਨ੍ਹ ਲਾ ਕੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਲੁੱਟੀ ਗਈ ਸੀਗੀ, ਜਿਹੜੀ ਕਿ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ, ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ, ਉਹ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ, ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨਯੋਗ ਤੋਂ, ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗੀ।
ਉਮਰ ਕਿੰਨੀ ਜੀ ਸ਼ਹਿਰਾਂ ਦਾ?
ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ, ਬਿਕਰਮਜੀਤ ਸਿੰਘ ਉਰਫ ਕਾਕਾ ਹੈਗਾ, ਲਵਜੀਤ ਸਿੰਘ ਲਵ ਔਰ ਅਰੁਣ ਕੁਮਾਰ ਉਰਫ ਸਾਬੋ ਹੈਗਾ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ, ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ।
ਸਰ, ਇਹਨਾਂ ਨੂੰ ਕੋਈ ਆਪਣਾ ਅੰਦਰੂਨੀ ਖਬਰ ਸੀ ਕੋਈ?
ਨਹੀਂ, ਇਹਨਾਂ ਨੇ ਰੈਕੀ ਕੀਤੀ ਸੀ। ਰੈਕੀ ਕਰਕੇ ਉਸ ਤੋਂ ਬਾਅਦ 'ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਹਥੌੜਾ ਪ੍ਰੋਕਿਉਰ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ, ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਜਿਹੜੇ ਜੀ 3-4 ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਧ ਤੋੜ ਕੇ, ਕੰਧ ਪਾੜ ਕੇ, ਜਿਹਨੂੰ ਕਹਿੰਦੇ ਆ ਸੰਨ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ। ਔਰ ਇਹ ਬੜੀ ਸਨਸਨੀਖੇਜ਼ ਸੀਗਾ, ਕ੍ਰਾਈਮ ਸੀਗਾ, ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜਿਊਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਕਾਫੀ ਜਿਊਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਰੋਸ ਪਾਇਆ ਗਿਆ ਸੀਗਾ, ਕਿਉਂਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰ ਦੇ ਵਿੱਚ ਹੋਇਆ ਸੀਗਾ ਕੇਸ, ਉਹ ਵੀ ਨੈਕਸਟ ਵਿਦਇਨ 24 ਆਵਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਇਹ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ। ਸੋ ਇਸ ਕਰਕੇ ਮੈਂ ਆਸ਼ਵਾਸਨ ਦਿੰਦਾ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਦੇ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਟਰੇਸ ਕਰਨ ਦੇ ਲਈ ਜਦੋਜਹਿਦ ਕਰਕੇ ਜਲਦੀ ਉਹਨਾਂ ਨੂੰ ਜਿਹੜੀ ਹੈਗੀ ਹੈ ਰਿਕਵਰੀ।
ਵੈਪਨ ਤੇ ਰਿਕਵਰੀ?
ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਨੂੰ ਰੋਜ਼ਾਨਾ ਹੀ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਹੁੱਲੜਬਾਜ਼ੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਵੀ ਲਗਾਤਾਰ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਭੰਡਾਰੀ ਪੁਲ ਵਿਖੇ ਮੁਸਤੈਦੀ ਵਿਖਾਉਂਦਿਆਂ ਨਾਕਾ ਲਗਾ ਕੇ ਕਾਲੀਆਂ ਫਿਲਮਾਂ, ਬਿਨਾਂ ਕਾਗਜ਼ਾਤ ਅਤੇ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਪੁਲਿਸ ਅਧਿਕਾਰੀ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਵੀ ਕਰਵਾਇਆ ਗਿਆ।
ਨਾਕੇ ਲਾ ਕੇ ਸਭ ਤੋਂ ਜ਼ਿਆਦਾ ਤੇ ਇਹ ਆ ਵੀ ਸੁਰੱਖਿਆ ਵਾਸਤੇ ਨਾਕੇ ਲਾਏ ਗਏ ਨੇ। ਇਲੈਕਸ਼ਨ ਅਨਾਉਂਸ ਹੋ ਚੁੱਕੀ ਆ, ਉਹਦੇ ਸਬੰਧ ਦੇ ਵਿੱਚ ਜਿਹੜੀ ਸਿਕਿਉਰਿਟੀ ਆ ਉਹਨੂੰ ਟਾਈਟ ਕੀਤਾ ਗਿਆ ਵਾ। ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ, ਪ੍ਰੋਪਰ ਆਪਣੇ ਨਿਯਮਾਂ ਦੀ ਫਾਲੋ ਕਰਦੇ ਹੋਏ ਆਪਣੇ ਸਕੂਟਰ ਮੋਟਰਸਾਈਕਲ ਚਲਾਓ। ਤੁਹਾਡੇ ਲਾਗੇ ਆਰ ਪਾਰ ਕੋਈ ਚੀਜ਼ ਪਈ ਆ, ਵਸਤੂ ਆ ਜਿਹਨੂੰ ਕੋਈ ਅਨਨੋਨ ਹੈ, ਤੇ ਉਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕਰੋ। ਮੈਂ ਹੁਣ ਤੱਕ ਸਿਰਫ ਤਿੰਨ ਚਾਰ ਚਲਾਨ ਕੀਤੇ ਆ। ਮੈਂ ਜ਼ਿਆਦਾ ਚੈਕਿੰਗ ਤੇ ਹੀ ਆ ਸਵੇਰ ਦਾ, ਲੋਕ ਆਪਣੇ ਨਾਕੇ ਲੱਗੇ ਨੇ, ਉਹਨਾਂ ਨੂੰ ਚੈੱਕ ਕਰ ਰਿਹਾ ਵਾ। ਨਾਲ ਜਿਹੜਾ ਜਿਹੜਾ ਕੋਈ ਗਲਤੀ ਕਰਦਾ ਰਸਤੇ 'ਚ ਮਿਲਦਾ, ਉਹਦੇ ਜ਼ਰੂਰ ਚਲਾਨ ਕਰੀਏ। ਇਹ ਪਕੌੜੇ ਵਾਲਾ ਪੁਲ ਦੇ ਲਾਗੇ ਖੜੇ ਆ, ਬਾਹਰੋਂ ਲੰਘ ਕੇ ਦੁਰਗਿਆਣਾ ਮੰਦਿਰ ਤੋਂ ਅਸੀਂ ਚੈੱਕ ਕਰਦੇ ਆ ਰਹੇ ਹਾਂ। ਪਕੌੜੇ ਵਾਲੇ ਪੁਲ ਖੜੇ ਆ, ਹੁਣ ਗਾਂਹ ਨਿਕਲਾਂਗੇ ਹਾਲ ਗੇਟ ਤੋਂ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ, ਉਹ ਜ਼ਿਆਦਾ ਰੋਂਗ ਉਹ ਕਰਦੇ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ। ਇਹ ਆ ਜੇ ਕੋਈ ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ, ਵੀ ਉਹ ਖਰਮਸਤੀ ਕਰਦੇ ਨੇ।
ਬੁਲਟ ਪਟਾਕੇ। ਲੋਕ ਸਭਾ ਚੋਣਾਂ ਦਾ ਬਿਗੁਲ ਜਿੱਥੇ ਵੱਜ ਚੁੱਕਾ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਜ਼ਿਲ੍ਹੇ ਦੇ ਨੌਜਵਾਨ ਵੋਟਰਾਂ ਨੂੰ 1 ਜੂਨ ਨੂੰ ਵੋਟਾਂ ਪਾਉਣ ਲਈ ਉਤਸ਼ਾਹਿਤ ਕਰਨ ਲਈ ਯੂਥ ਚੱਲਿਆ ਬੂਥ ਥੀਮ ਉੱਪਰ ਇੱਕ ਵੋਟਰ ਜਾਗਰੂਕਤਾ ਮਾਰਚ ਦਾ ਆਯੋਜਨ ਕੀਤਾ ਗਿਆ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਸ਼ੁਰੂ ਹੋ ਕੇ ਇਹ March School of Eminence, Mall Road ਵਿਖੇ ਪਹੁੰਚ ਕੇ ਸਮਾਪਤ ਹੋਇਆ।
ਅੱਜ ਇੱਕ ਵੋਟਾਂ ਦਾ ਪਰਵ ਮਨਾਉਣ ਦੇ ਲਈ ਚੋਣ ਕਮਿਸ਼ਨ ਵੱਲੋਂ ਇੱਕ ਰੈਲੀ ਦਾ ਹੀ ਆਯੋਜਨ ਕਰ ਰਹੇ ਹਾਂ ਇੱਥੋਂ। ਉਹਦੇ ਵਿੱਚ ਲੋਕਾਂ ਨੂੰ ਅਵੇਅਰਨੈਸ ਦੀ ਇੱਕ ਰੈਲੀ ਆ ਜਿਹੜੀ ਮਾਲ ਰੋਡ ਸਕੂਲ ਤੱਕ ਜਾਏਗੀ। ਉਹਦੇ ਵਿੱਚ ਯੂਥ ਚੱਲਿਆ ਬੂਥ ਦੇ ਤਹਿਤ ਇੱਕ ਅਵੇਅਰਨੈਸ ਹੈ। ਉਹਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਸਵੀਪ ਐਕਟੀਵਿਟੀ ਦੇ ਤਹਿਤ ਅਸੀਂ ਉੱਥੇ ਜਾ ਰਹੇ ਹਾਂ ਤੇ ਰਸਤੇ ਵਿੱਚ ਜਾਂਦੇ ਹੋਏ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਵੱਧ ਤੋਂ ਵੱਧ, ਜਿਸ ਤਰ੍ਹਾਂ ਇਸ ਵਾਰ ਦਾ ਨਾਅਰਾ ਹੈ 70 ਪਾਰ ਦਾ, ਅਸੀਂ ਉਹ ਅਚੀਵ ਕਰਨ ਲਈ ਬਹੁਤ ਐਕਟੀਵਿਟੀ ਕੀਤੀ ਹੈ ਸਵੀਪ ਦੇ ਤਹਿਤ ਤੇ ਇਹ ਇੱਕ ਕਿਸਮ ਦੀ ਇਹ ਲਾਸਟ ਇੱਕ ਐਕਟੀਵਿਟੀ ਹੈ ਜਿਹਦੇ ਤਹਿਤ ਲੋਕਾਂ ਨੂੰ ਅਵੇਅਰ ਕਰਕੇ ਕਿ ਵੱਧ ਤੋਂ ਵੱਧ ਘਰਾਂ 'ਚ ਨਿਕਲਣ ਪਹਿਲੀ ਤਰੀਕ ਤੇ ਵੋਟਾਂ ਦਾ ਜਿਹੜਾ ਪਰਬ ਹੈ ਉਹਨੂੰ ਇੱਕ ਪਰਬ ਦੇ, ਦੇਸ਼ ਦੇ ਪਰਬ ਦੇ ਤੌਰ ਤੇ ਮਨਾਈਏ ਤੇ ਵੋਟਾਂ ਵੱਧ ਤੋਂ ਵੱਧ ਜਿਹੜੀ ਹੈ ਲੋਕੀ ਬਾਹਰ ਆ ਕੇ ਆਪਣੇ ਘਰਾਂ 'ਚੋਂ ਬੂਥ ਤੇ ਪਾਉਣ।
ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਕੀਰਤਨ ਸੁਣਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੂਚਨਾ ਕੇਂਦਰ ਵਿਖੇ ਮੈਨੇਜਰ ਨਰਿੰਦਰ ਸਿੰਘ, ਸੂਚਨਾ ਅਧਿਕਾਰੀ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਮਾਡਲ ਕਿਤਾਬਾਂ ਦਾ ਸੈੱਟ ਦੇ ਕੇ ਸਨਮਾਨਿਤ ਵੀ ਕੀਤਾ।
आज अमृतसर में मैं चुनाव प्रचार के आखिरी दिन भगवान के मंदिर हरमिंदर साहिब में दर्शन करने आया। गुरु महाराज से आशीर्वाद मांगा और कामना की कि भारत आगे बढ़े, दुनिया में भारत का नाम आगे बढ़े, दुनिया के अंदर लोकतंत्र के नाते से भारत की जो पहचान है उसकी और कीर्ति प्रसिद्धि बढ़े। हम तो कामना करें, परमात्मा करे और आगे बढ़ कर के आनंद में पंजाब वापस अपना उसी वैभव को प्राप्त करे जिसके कारण से जाना जाता था।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਈਟੀਆਈ ਰਣੀਕੇ ਦੇ ਵਿਦਿਆਰਥੀਆਂ ਵੱਲੋਂ ਤਿਆਰ ਕੀਤੀ ਗਈ ਵੋਟਰ ਜਾਗਰੂਕਤਾ ਪੇਂਟਿੰਗ ਜ਼ਿਲ੍ਹਾ ਚੋਣ ਅਫਸਰ ਅਤੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੂੰ ਭੇਂਟ ਕੀਤੀ ਗਈ। ਇਸ ਮੌਕੇ ਉਹਨਾਂ ਨੇ ਵਿਦਿਆਰਥੀਆਂ ਦੀ ਸ਼ਲਾਘਾ ਵੀ ਕੀਤੀ।
ਹਲਕਾ ਦੱਖਣੀ ਅਧੀਨ ਆਉਂਦੀ ਵਾਰਡ ਨੰਬਰ 65 ਗਿਲਵਾਲੀ ਗੇਟ ਗੁੱਜਰਪੁਰਾ ਦੇ ਵਸਨੀਕ ਕਈ ਮਹੀਨਿਆਂ ਤੋਂ ਬਿਜਲੀ ਅਤੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਸੰਬੰਧਿਤ ਵਿਭਾਗ ਇਹਨਾਂ ਲੋਕਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਜਿਸ ਕਾਰਨ ਲੋਕਾਂ ਨੇ ਮਜਬੂਰਨ ਸੰਘਰਸ਼ ਕਰਨ ਦਾ ਰਸਤਾ ਅਖਤਿਆਰ ਕੀਤਾ ਹੈ। ਇਲਾਕਾ ਵਾਸੀਆਂ ਵੱਲੋਂ ਥਾਣਾ ਸੀ ਡਿਵੀਜ਼ਨ ਦੇ ਬਾਹਰ ਟ੍ਰੈਫਿਕ ਰੋਕ ਕੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਸਮੱਸਿਆ ਨੂੰ ਸੁਲਝਾਉਣ ਦੀ ਮੰਗ ਕੀਤੀ। ਇਸ ਮੌਕੇ ਇਲਾਕੇ ਦੇ ਮੁੱਖ ਸੇਵਾਦਾਰ ਸਨੀ ਪ੍ਰਧਾਨ, ਗੋਰਾ ਪ੍ਰਧਾਨ, ਸਤਿੰਦਰ ਸਿੰਘ, ਬੌਬੀ ਪ੍ਰਧਾਨ ਸਮੇਤ ਸਮੂਹ ਇਲਾਕਾ ਵਾਸੀ ਮੌਜੂਦ ਸਨ।
ਸਾਡੇ ਇਲਾਕੇ ਦੇ ਵਿੱਚ ਇੰਨੇ ਕੁ ਮਸਲੇ ਆ, ਪਿਛਲੇ ਸਾਲ ਵੀ ਆਪਾਂ ਧਰਨਾ ਲਾ ਕੇ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ, ਮਗਰ ਹੁਣ ਦੁਬਾਰਾ ਐਮਪੀ ਇਲੈਕਸ਼ਨ ਆ ਗਏ ਆ। ਸਾਡੇ ਦਿਨ ਤੋਂ ਦਿਨ ਇਲਾਕੇ ਦੇ ਮਸਲੇ ਹੱਲ ਗੰਭੀਰ ਹੋਏ ਜਾਂਦੇ ਆ। ਬੱਤੀ 10 ਦਿਨ ਤੋਂ ਹੋ ਗਏ ਨਹੀਂ ਆਉਂਦੀ, ਜੇ ਆਂਦੀ ਆ ਤਾਂ ਇੰਨੀ ਵੱਧ ਜਾਂ ਇੰਨੀ ਤੇਜ਼ ਆਂਦੀ ਆ ਵੀ ਸਾਰੇ ਘਰਾਂ ਦੀਆਂ ਚੀਜ਼ਾਂ ਸੜੀ ਜਾਂਦੀਆਂ। ਆਪਾਂ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਹੋਰ ਵੀ ਆਪਣੇ ਐਮਪੀ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਇਲਾਕੇ 'ਚ ਵੜਨਾ ਆ ਤੇ ਵੋਟਾਂ ਲੈਣੀਆਂ ਬਿਲਕੁਲ ਨਾਕਾਮ ਆ। ਨਾ ਆਪਾਂ ਕੋਈ ਆਪਣੇ ਇਲੈਕਸ਼ਨਾਂ 'ਚ ਬੂਥ ਲੱਗਣ ਦੇਣੇ ਆ, ਨਾ ਕਿਸੇ ਨੂੰ ਵੋਟ ਬੈਂਕ ਪਾਉਣ ਦੇਣੀ ਆ ਤੇ ਨਾ ਇਲਾਕੇ 'ਚ ਕਿਸੇ ਲੀਡਰ ਨੂੰ ਵੜਨ ਦੇਣਾ, ਕਿਉਂਕਿ ਸਾਡੀਆਂ ਸਮੱਸਿਆ ਜਿੰਨੀਆਂ ਵੀ ਹੈਗੀਆਂ ਕੋਈ ਹੱਲ ਕੋਈ ਲੀਡਰ ਨਹੀਂ ਕਰਦਾ। ਜਦੋਂ ਵੀ ਆਉਂਦੀ ਸਰਕਾਰ, ਆਪਣੀਆਂ ਸਰਕਾਰ ਵੋਟਾਂ ਲੈ ਕੇ ਐਮਐਲਏ ਬਣ ਜਾਂਦੇ ਆ, ਐਮਪੀ ਬਣ ਜਾਂਦੇ ਆ, ਉਸ ਤੋਂ ਬਾਅਦ ਨਕਾਰ ਦਿੱਤਾ ਜਾਂਦਾ ਆ। ਹੁਣ ਐਮਪੀ ਇਲੈਕਸ਼ਨ ਆ, ਆ ਵੇਖ ਲਓ ਕੀ ਹਾਲ ਹੈਗਾ ਸਾਡੇ ਸਮਾਜ ਦਾ। ਸਾਡੀਆਂ ਮਾਤਾਵਾਂ ਸੜਕਾਂ 'ਤੇ ਬੈਠੀ ਆ, ਸਾਡੇ ਬਜ਼ੁਰਗ ਸੜਕਾਂ 'ਤੇ ਬੈਠੇ ਆ, ਸਾਡੇ ਸਾਰੇ ਵੀਰ ਭਰਾ ਜਿੰਨੇ ਵੀ ਆਪਣੇ ਕੰਮਾਂ ਕਾਰਾਂ ਤੋਂ ਛੁੱਟੀ ਲੈ ਕੇ ਇੱਥੇ ਧਰਨਾ ਲਾਉਂਦੇ, 8 ਵਜੇ ਦਾ ਲਾਉਂਦੇ। ਇਸੇ ਲਈ ਆਪਾਂ ਸਾਰੇ ਸਮਾਜ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 1 ਤਰੀਕ ਨੂੰ, 1 ਮਈ ਨੂੰ ਵੋਟ ਜਿੰਨੀ ਵੀ ਪਾਉਣੀ ਆ ਨਾ, ਆਪਣੇ ਕੰਮਾਂ ਨੂੰ ਪਾਉਣਾ। ਆਪਾਂ ਕਿਸੇ ਪਾਰਟੀ ਵਾਈਜ਼ ਦਾ ਵਿਰੋਧ ਨਹੀਂ ਕਰਦੇ, ਆਪਾਂ ਪਾਰਟੀਆਂ ਵਾਸਤੇ ਵੱਖਰੇ ਹੋ ਕੇ ਆਪਣੇ ਸਮਾਜ ਨਾਲ ਖਲੋਂਦੇ ਹਾਂ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਾਡਾ Gilwali gate, Gujjarpura, doctor BR Ambedkar colony, ਜਿੱਥੇ ਕਿ ਅਸੀਂ ਸਾਰੇ ਅੱਜ ਅੱਕ ਕੇ 10 ਦਿਨਾਂ ਬਾਅਦ ਇਸ ਮੁਕਾਮ ਤੇ ਪਹੁੰਚਿਆ। ਇੱਥੋਂ ਤੱਕ ਨੌਬਤ ਪਹੁੰਚ ਚੁੱਕੀ ਹੈ ਸਾਡੀ ਕਿ ਅਸੀਂ ਸੜਕਾਂ ਦੇ ਉੱਤੇ, ਸਾਡੀ ਬੀਬੀਆਂ, ਭੈਣਾਂ, ਸਾਰੇ ਬੱਚੇ ਸੜਕਾਂ ਤੇ ਆ ਗਏ, ਕਿਉਂਕਿ ਅੰਦਰਾਂ 'ਚ ਵੀ ਨਹੀਂ ਸਾਨੂੰ ਚੈਨ ਹੈਗਾ। 10 ਦਿਨ ਤੋਂ ਅਸੀਂ ਪਰੇਸ਼ਾਨ ਹੋਏ ਦੇ ਹਾਂ ਇਲਾਕਾ ਨਿਵਾਸੀ। ਇਹਦਾ ਕੋਈ ਵੀ ਦੇਖੋ, ਐਮਪੀ ਦੇ ਇਲੈਕਸ਼ਨ ਨੇ, ਕਿਹਨੂੰ ਇੱਥੋਂ ਅਸੀਂ ਕਹਿ ਰਹੇ ਵੀ ਕਿਹਨੂੰ ਵੋਟ ਪਾਈਏ, ਕਿਹਨੂੰ ਨਾ ਵੋਟ ਪਾਈਏ। ਫਿਰ ਅਸੀਂ ਹੋਰ ਸੰਘਰਸ਼ ਵਧਾਵਾਂਗੇ। ਸਾਡੇ ਬੱਚੇ ਅੱਜ ਪੜ੍ਹੇ ਲਿਖੇ ਨੇ, ਉਹ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਪੇਪਰਸ ਨੇ, ਹੈਂ, ਛੋਟੇ ਛੋਟੇ ਬੱਚੇ ਸਾਡੇ ਜਿਹੜੇ ਆਵਾਜ਼ਾਰ ਹੋ ਚੁੱਕੇ ਨੇ। ਕੀ ਇਹ ਕੀ ਸਰਕਾਰਾਂ ਨੇ ਜਿਹੜਾ ਮਤਲਬ ਕਿ ਪੁਲਿਸ ਦੀਆਂ ਸਾਨੂੰ ਧਮਕੀਆਂ ਆ ਰਹੀਆਂ ਨੇ। ਹੁਣ ਮਸਲਾ ਬੱਤੀ ਦਾ ਹੈ ਜੀ, ਬੱਤੀ ਦਾ। ਸਾਡਾ ਬੱਤੀ ਦਾ ਸ਼ੁਰੂ ਤੋਂ ਹੀ ਪਾਣੀ ਦਾ ਤੇ ਬੱਤੀ ਦਾ ਦੋ ਮਸਲੇ ਸਾਡੇ ਏਰੀਏ ਦੇ ਵਿੱਚ, ਜਿਹੜਾ ਗੰਦਾ ਪਾਣੀ ਆਂਦਾ ਜੇ ਤੇ ਪਲੱਸ ਨਾਲ ਬੱਤੀ, ਦੋ ਮਸਲੇ ਸਾਡੇ ਨੇ ਜਿਹੜੇ ਕੋਈ ਵੀ ਲੀਡਰ ਹੱਲ ਨਹੀਂ ਕਰ ਰਿਹਾ।
ਬਿਜਲੀ ਤੇ ਪਾਣੀ ਇਹੋ ਜਿਹੀਆਂ ਸੁਵਿਧਾਵਾਂ ਨੇ ਜਿਨ੍ਹਾਂ ਤੇ ਸ਼ਹਿਰ ਵਾਸੀਆਂ ਦਾ ਪੂਰਾ ਅਧਿਕਾਰ ਹੈ।
ਪਰ ਇਲਾਕਾ ਗੁੱਜਰਪੁਰਾ ਗਿਲਵਾਲੀ ਗੇਟ ਦੇ ਲੋਕ ਇਹਨਾਂ ਸੁਵਿਧਾਵਾਂ ਤੋਂ ਵਾਂਝੇ ਦਿਖਾਈ ਦੇ ਰਹੇ ਨੇ। ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਕਈ ਮਹੀਨਿਆਂ ਤੋਂ ਬਿਜਲੀ ਤੇ ਪਾਣੀ ਦੀ ਸਮੱਸਿਆ ਤੋਂ ਉਹਨਾਂ ਨੂੰ ਜੂਝਣਾ ਪੈ ਰਿਹਾ ਹੈ, ਪਰ ਸੰਬੰਧਿਤ ਵਿਭਾਗਾਂ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੀ ਲੜੀ ਦੇ ਵਜੋਂ ਇਲਾਕਾ ਵਾਸੀਆਂ ਨੇ ਸੰਘਰਸ਼ ਵਿੱਢਣਾ ਸ਼ੁਰੂ ਕਰ ਦਿੱਤਾ ਹੈ। ਇਲਾਕਾ ਵਾਸੀਆਂ ਦਾ ਆਖਣਾ ਹੈ ਕਿ ਜੇਕਰ ਇਹਨਾਂ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਜ਼ਿਲ੍ਹਾ ਚੋਣ ਅਧਿਕਾਰੀ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮੁੱਖ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਸੂਬੇ ਦੇ ਸਾਰੇ ਪੋਲਿੰਗ ਬੂਥਾਂ ਨੂੰ ਤੰਬਾਕੂ ਰਹਿਤ ਐਲਾਨਿਆ ਹੈ। ਉਹਨਾਂ ਕਿਹਾ ਕਿ ਸਾਰੇ ਪੋਲਿੰਗ ਬੂਥਾਂ ਤੇ ਸਿਗਰਟ, ਬੀੜੀ ਅਤੇ ਹੋਰ ਤੰਬਾਕੂ ਉਤਪਾਦਾਂ ਦੇ ਸੇਵਨ ਤੇ ਸਖਤ ਪਾਬੰਦੀ ਹੋਵੇਗੀ। ਪ੍ਰਾਚੀਨ ਸ਼ਨੀ ਮੰਦਿਰ ਚੌਂਕ ਘੰਟਾਘਰ ਵੱਲੋਂ ਸ਼ਨੀਦੇਵ ਮਹਾਰਾਜ ਦੇ ਜਨਮੋਤਸਵ ਦੇ ਸੰਬੰਧ ਵਿੱਚ 12ਵੀਂ ਸ਼ੋਭਾ ਯਾਤਰਾ 31 ਮਈ 2024 ਨੂੰ ਕੱਢੀ ਜਾਵੇਗੀ, ਜੋ ਕਿ ਸ਼ਹਿਰ ਦੇ ਵੱਖ-ਵੱਖ ਮੰਦਿਰਾਂ ਵਿੱਚੋਂ ਹੋ ਕੇ ਵਾਪਸ ਮੰਦਿਰ ਵਿਖੇ ਆ ਕੇ ਸੰਪੰਨ ਹੋਵੇਗੀ। ਇਸ ਮੌਕੇ ਬਾਬਾ ਤਿਰਲੋਕੀਨਾਥ ਜੀ, ਦੀਪਕ ਕੁਮਾਰ, ਸੁਨੀਲ ਕੁਮਾਰ, ਪੰਡਿਤ ਗੌਤਮ ਜੀ, ਪੰਡਿਤ ਗਗਨ ਜੀ, ਮੰਦਿਰ ਪ੍ਰਬੰਧਨ ਕਮੇਟੀ ਗੌਰਵ ਸੂਦ, ਗੁਰਮੀਤ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਹਰ ਸਾਲ ਦੀ ਤਰ੍ਹਾਂ ਸ਼ਨੀ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਆਪਾਂ ਵਿਸ਼ਾਲ ਸ਼ੋਭਾ ਯਾਤਰਾ, ਜਿਹੜਾ 12ਵੀਂ ਸ਼ੋਭਾ ਯਾਤਰਾ ਸ਼ਨੀ ਮਹਾਰਾਜ ਦੇ ਮੰਦਿਰ ਤੋਂ 31 ਮਈ ਸ਼ੁੱਕਰਵਾਰ ਨੂੰ ਆਰੰਭ ਕੀਤੀ ਜਾਏਗੀ। ਇਹ ਵਿਭਿੰਨ ਵਿਭਿੰਨ ਇਲਾਕਿਆਂ ਤੋਂ ਇੱਥੋਂ ਆਪਾਂ ਜਾਵਾਂਗੇ, ਜਲਿਆਂਵਾਲਾ ਬਾਗ ਤੋਂ, ਘੰਟਾਘਰ ਚੌਂਕ ਤੋਂ ਸ਼ੁਰੂ ਹੋ ਕੇ ਜਲਿਆਂਵਾਲਾ ਬਾਗ, ਜਲਿਆਂਵਾਲਾ ਬਾਗ ਤੋਂ ਮੋੜ ਮੋੜ ਕੇ ਆਲੂਵਾਲਾ ਕਟਰਾ, ਕਰਮੋ ਦਿਓੜੀ, ਗੁਰੂ ਬਾਜ਼ਾਰ, ਸ਼ਕਤੀ ਨਗਰ, ਉੱਧਰੋਂ ਲੂਣ ਮੰਡੀ, ਆਟਾ ਮੰਡੀ ਤੋਂ ਗਲਿਆਰੇ ਤੋਂ ਨਾਲ ਵਾਪਸ ਹੁੰਦੇ ਆ ਆਪਾਂ ਆਪਣੇ ਮੰਦਿਰ ਵਿੱਚ ਵਾਪਸੀ ਆਵਾਂਗੇ। ਲੋਕਾਂ ਨੂੰ ਇਹੀ ਸੰਦੇਸ਼ ਹਰ ਵਾਰ ਦੀ ਤਰ੍ਹਾਂ ਦੇਵਾਂਗੇ ਜੀ, ਇਹਨਾਂ ਦੇ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੋਵੋ ਤੇ ਪੁੰਨ ਦੇ ਭਾਗੀ ਬਣੋ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਅੰਮ੍ਰਿਤਸਰ ਦੇ ਚੌਂਕਾਂ 'ਚ ਲੱਗੀਆਂ ਨਵੀਆਂ ਟ੍ਰੈਫਿਕ ਲਾਈਟਾਂ ਲੋਕਾਂ ਨੂੰ ਕਰ ਰਹੀਆਂ ਕਨਫਿਊਜ਼। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल, पागल, तेरी body just a bottle, bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਦਾ ਮਾੜਾ ਹਾਲ ਹੈ ਅਤੇ ਅਸੀਂ ਆਪਣੇ ਚੈਨਲ ਰਾਹੀਂ ਬਦਹਾਲ ਵਿਵਸਥਾ ਬਾਰੇ ਆਪ ਸਭ ਨੂੰ ਜਾਣੂ ਕਰਵਾਉਂਦੇ ਹਾਂ। ਸੜਕਾਂ ਉੱਪਰ ਲੋਕ ਆਪਣੇ ਵਾਹਨ ਆਪਣੀ ਮਰਜ਼ੀ ਮੁਤਾਬਕ ਚਲਾਉਂਦੇ ਹਨ ਅਤੇ ਛੋਟੇ-ਮੋਟੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ। ਟ੍ਰੈਫਿਕ ਮਹਿਕਮੇ ਵੱਲੋਂ ਸ਼ਹਿਰ ਦੇ ਕਈ ਚੌਂਕਾਂ ਉੱਪਰ ਨਵੀਆਂ ਟ੍ਰੈਫਿਕ ਲਾਈਟਾਂ ਲਗਾਈਆਂ ਗਈਆਂ ਹਨ, ਜੋ ਕਿ ਕਦੇ ਚੱਲਦੀਆਂ ਹਨ, ਕਦੇ ਨਹੀਂ। ਕੁਝ ਸਮਾਂ ਪਹਿਲਾਂ ਅਸੀਂ ਇਸ ਬਾਰੇ ਖਬਰ ਲਗਾਈ ਸੀ ਕਿ ਬੰਦ ਪਈਆਂ ਪੁਰਾਣੀਆਂ ਟ੍ਰੈਫਿਕ ਲਾਈਟਾਂ ਹਟਾ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਲੋਕ ਕਨਫਿਊਜ਼ ਹੁੰਦੇ ਹਨ ਨਵੀਆਂ ਤੇ ਪੁਰਾਣੀਆਂ ਲਾਈਟਾਂ ਵਿੱਚ। ਮਹਿਕਮੇ ਵੱਲੋਂ ਇੱਕ ਨਾਜਾਇਜ਼ ਖਰਚਾ ਕੀਤਾ ਗਿਆ ਹੈ, ਕਿਉਂਕਿ ਪੁਰਾਣੀਆਂ ਬੰਦ ਲਾਈਟਾਂ ਠੀਕ ਕੀਤੀਆਂ ਜਾ ਸਕਦੀਆਂ ਸਨ ਜਾਂ ਹਟਾਈਆਂ ਜਾ ਸਕਦੀਆਂ ਸਨ। ਨਵੀਆਂ ਲਾਈਟਾਂ ਉਸ ਥਾਂ ਲੱਗਦੀਆਂ, ਨਾ ਕਿ ਇੱਕ ਨੁੱਕਰ ਵਿੱਚ, ਜੋ ਕਿ ਅਕਸਰ ਵੇਖਣ ਵਿੱਚ ਆ ਰਿਹਾ ਹੈ। ਸ਼ਹਿਰ ਦੇ ਨਾਮੀ ਚੌਂਕਾਂ ਵਿੱਚ ਟ੍ਰੈਫਿਕ ਮਹਿਕਮੇ ਵੱਲੋਂ ਇਹ ਗਲਤੀ ਹੋਈ ਹੈ ਅਤੇ ਪਬਲਿਕ ਦਾ ਟੈਕਸ ਦੇ ਰੂਪ ਵਿੱਚ ਦਿੱਤਾ ਗਿਆ ਪੈਸਾ ਬੇਕਾਰ ਕੀਤਾ ਗਿਆ ਹੈ।
ਸ਼ਹਿਰ ਦੇ ਵਿੱਚ ਕਈ ਪ੍ਰੋਮਿਨੈਂਟ ਚੌਂਕ ਹੈਗੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਲਾਰੈਂਸ ਰੋਡ। ਅਸੀਂ ਇਸ ਵੇਲੇ ਲਾਰੈਂਸ ਰੋਡ ਚੌਂਕ ਦੇ ਵਿੱਚ ਹੀ ਖੜੇ ਹਾਂ। ਜਿਹੜੀ ਟ੍ਰੈਫਿਕ ਲਾਈਟਸ ਲੱਗੀਆਂ ਨੇ, ਕੁਝ ਦਿਨ ਪਹਿਲਾਂ ਇਹ ਤੇ ਅਸੀਂ ਖਬਰ ਲਗਾਈ ਸੀ ਕਿ ਜਿਹੜੀਆਂ ਨਵੀਆਂ ਲਾਈਟਾਂ ਲੱਗੀਆਂ, ਇਹਨਾਂ ਦੀ ਕੋਈ ਲੋੜ ਨਹੀਂ ਸੀ, ਪੁਰਾਣੀਆਂ ਨੂੰ ਠੀਕ ਕੀਤਾ ਜਾ ਸਕਦਾ ਸੀ। ਤੁਸੀਂ ਮੇਰੇ ਮਗਰ ਵੇਖਦੇ ਪਏ ਹੋ, ਸੈਂਟਰ ਦੇ ਵਿੱਚ ਲਾਈਟ ਹੈ ਜਿਹੜੀ ਕਿ ਬੰਦ ਹੈ, ਬਟ ਟ੍ਰੈਫਿਕ ਜਿਹੜਾ ਹੈਗਾ ਉਹ ਕਨਫਿਊਜ਼ ਰਹਿੰਦਾ ਔਰ ਲੋਕੀ ਜਿਹੜੇ ਹੈਗੇ ਤਕਰੀਬਨ ਬੰਦ ਲਾਈਟਾਂ ਤੋਂ ਨਿਕਲ ਜਾਂਦੇ ਆ। ਲਾਈਟ ਲੱਗੀ ਹੋਈ ਹੈ ਐਕਸਟ੍ਰੀਮ ਰਾਈਟ ਦੇ ਵਿੱਚ, ਜਿਹੜੀ ਕਿ ਤਕਰੀਬਨ ਲੁਕੀ ਹੋਈ ਹੈ ਔਰ ਇੰਨੀ ਜਲਦੀ ਲੋਕੀ ਫੋਲੋ ਨਹੀਂ ਕਰ ਪਾਉਂਦੇ, ਕਿਉਂਕਿ ਸਾਨੂੰ ਲੋਕਾਂ ਨੂੰ ਲਾਈਟ ਸੈਂਟਰ ਵਿੱਚ ਵੇਖਣ ਦੀ ਆਦਤ। ਡਿਪਾਰਟਮੈਂਟ ਨੇ ਕਿਉਂ ਇਹ ਪੈਸਾ ਖਰਚਿਆ, ਸਮਝ ਨਹੀਂ ਆਈ, ਕਿਉਂਕਿ ਇਹਦੀ ਕੋਈ ਲੋੜ ਨਹੀਂ ਸੀ ਨਵੀਆਂ ਲਾਈਟਾਂ ਦੀ। ਪੁਰਾਣੀਆਂ ਚੱਲਦੀਆਂ ਪਈਆਂ ਸੀ, ਪੁਰਾਣੀਆਂ ਹੀ ਚੱਲਦੀਆਂ ਰਹਿੰਦੀਆਂ ਤੇ ਜ਼ਿਆਦਾ ਵਧੀਆ ਸੀ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
Amritsar ਲੋਕ ਸਭਾ ਹਲਕੇ ਦੇ ਹਰੇਕ ਬੂਥ ਉੱਪਰ ਨਜ਼ਰ ਰੱਖਣ ਲਈ ਜ਼ਿਲ੍ਹਾ ਚੋਣ ਅਧਿਕਾਰੀ ਘਨਸ਼ਾਮ ਥੋਰੀ ਨੇ ਹਰੇਕ ਬੂਥ ਉੱਪਰ ਕੈਮਰੇ ਲਗਾ ਕੇ ਉਹਨਾਂ ਦਾ ਸਿੱਧਾ ਪ੍ਰਸਾਰਣ ਆਪ ਵੇਖ ਸਕਣ ਦੇ ਪੁਖਤਾ ਪ੍ਰਬੰਧ ਕੀਤੇ ਹਨ, ਜਿਸ ਲਈ ਸਥਾਨਕ ਨਗਰ ਸੁਧਾਰ ਟਰਸਟ ਦੇ ਕਮਿਊਨਿਟੀ ਹਾਲ ਵਿੱਚ ਵੈਬਕਾਸਟਿੰਗ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਸ਼੍ਰੀ ਅਮਰਨਾਥ ਯਾਤਰਾ ਦੇ ਸੰਬੰਧ ਵਿੱਚ ਸ਼ਿਵ ਓਮ ਸੇਵਾ ਮੰਡਲ ਵੱਲੋਂ ਸਾਲਾਨਾ ਪੰਜਵਾਂ ਭੰਡਾਰਾ 24 ਜੂਨ ਤੋਂ ਖਰੋਟ ਮੋੜ, ਕਠੂਆ, ਜੰਮੂ ਕਸ਼ਮੀਰ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਸੰਬੰਧੀ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਵੱਲੋਂ ਕੈਲੰਡਰ ਜਾਰੀ ਕੀਤਾ ਗਿਆ। ਸੰਤ ਵਿਸ਼ਾਲ ਜੀ, ਸੇਵਾਦਾਰ ਅਸ਼ੋਕ ਕੁਮਾਰ ਬੇਦੀ, ਦੀਪਕ ਬਹਿਲ, ਸੁਰਿੰਦਰ ਮਿੱਤਲ, ਅਮਨ ਰਾਮਪਾਲ, ਪ੍ਰਸਿੱਧ ਭਜਨ ਗਾਇਕ ਡਾਕਟਰ ਅਸ਼ਵਨੀ ਮਨਨ ਸਮੇਤ ਸਮੂਹ ਮੈਂਬਰ ਮੌਜੂਦ ਸਨ।
शिवोहम सेवा सोसाइटी की ओर से ये पांचवा विशाल भंडारा हर साल की तरह अमरनाथ की यात्रा में किया जाता है। कठुए में सभी ही सियाड़ा निवासियों के, अमृतसर वासियों के सहयोग के द्वारा जो नन्हे मुन्ने बच्चे लगे हुए हैं, भगवान के नाम पर इनको सतबुद्धि मिले, बल और ताकत मिले, औरों को भी साथ लेकर के इस मंडली में जुड़ने का मार्ग मिले, यही परमेश्वर से प्रार्थना करते हैं कि जो बहुत बड़ा उपराला है जिन्होंने ये बच्चों ने रल मिल करके किया, जिसके चेयरमैन हमारे परम पूजनीय वंदनीय श्री अशोक बेदी जी।
ਆਗਾਮੀ ਲੋਕ ਸਭਾ ਚੋਣਾਂ 2024 ਵਿੱਚ ਸੁਪਰ ਮਾਡਲ ਪੋਲਿੰਗ ਬੂਥ ਉੱਪਰ ਆਮ ਲੋਕਾਂ ਨੂੰ ਵੋਟਾਂ ਪਾਉਣ ਲਈ ਉਤਸ਼ਾਹਿਤ ਕਰਨ ਸੰਬੰਧੀ ਵਿਸ਼ੇਸ਼ ਮੁਹਿੰਮ ਚਲਾਈ ਗਈ। ਸਥਾਨਕ ਸ਼ਿਵਾਲਾ ਫਾਟਕ ਅਤੇ ਹੁਸੈਨਪੁਰਾ ਚੌਂਕ ਖੇਤਰ ਵਿੱਚ ਆਯੋਜਿਤ ਕੀਤੀ ਗਈ ਇਸ ਵਿਸ਼ੇਸ਼ ਮੁਹਿੰਮ ਵਿੱਚ ਚੋਣ ਗੀਤ ਸੁਣਾ ਕੇ ਅਤੇ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ 1 ਜੂਨ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ ਗਿਆ। ਪਿੰਗਲਵਾੜਾ ਸੰਸਥਾ ਅੰਮ੍ਰਿਤਸਰ ਦੇ ਸੰਸਥਾਪਕ ਭਗਤ ਪੂਰਨ ਸਿੰਘ ਜੀ ਦਾ 120ਵਾਂ ਜਨਮ ਦਿਹਾੜਾ ਸਮਾਰੋਹ 2, 3 ਅਤੇ 4 ਜੂਨ 2024 ਨੂੰ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਪਿੰਗਲਵਾੜਾ ਮੁੱਖ ਬ੍ਰਾਂਚ ਵਿਖੇ ਭਗਤ ਪੂਰਨ ਸਿੰਘ ਜੀ ਦੇ 120ਵੇਂ ਜਨਮ ਦਿਹਾੜੇ ਬਾਰੇ ਵਿਸਥਾਰ ਨਾਲ ਜਾਣਕਾਰੀ ਦੇਣ ਲਈ ਸੰਸਥਾ ਦੇ ਮੁੱਖ ਸੇਵਾਦਾਰ ਡਾਕਟਰ ਇੰਦਰਜੀਤ ਕੌਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ।
ਜੈ ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਵੱਲੋਂ 13ਵੇਂ ਮੂਰਤੀ ਸਥਾਪਨਾ ਦਿਹਾੜੇ ਦੇ ਸ਼ੁਭ ਅਵਸਰ ਤੇ ਮਹੰਤ ਸ਼੍ਰੀ ਸੁਮੇਸ਼ ਸੇਠ ਜੀ ਦੀ ਅਗਵਾਈ ਹੇਠ ਕਰਵਾਏ ਗਏ 11 ਰੋਜ਼ਾ ਪ੍ਰੋਗਰਾਮ 'ਚ ਜੁਗਲ ਐਂਡ ਪਾਰਟੀ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ, ਸੰਦੀਪ ਆਹੂਜਾ, ਵਿਕਾਸ ਭਾਟੀਆ ਆਦਿ ਹਾਜ਼ਰ ਸਨ। ਸ਼ਿਵਾਲਾ ਗੰਗਾਰਾਮ ਵਿਖੇ ਸਤਕੀਰਤਨ ਕੀਤੇ ਜਾ ਰਹੇ ਹਨ। ਵੱਡੀ ਗਿਣਤੀ ਵਿੱਚ ਲੋਕ ਹਾਜ਼ਰੀਆਂ ਭਰ ਕੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ। ਸ਼੍ਰੀ ਦੁਰਗਿਆਣਾ ਤੀਰਥ ਦੀ ਸ਼ਤਾਬਦੀ ਦਿਹਾੜੇ ਦੇ ਉਪਲਕਸ਼ ਵਿੱਚ 28 ਮਈ ਤੋਂ 12 ਜੂਨ ਤੱਕ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਤੀਸਰੀ ਪ੍ਰਭਾਤ ਫੇਰੀ ਸ਼੍ਰੀ ਸਹਿਗਲ ਧਾਮ ਮੰਦਿਰ ਤੋਂ ਸ਼ੁਰੂ ਹੋਈ, ਜੋ ਅੰਦਰੂਨੀ ਸ਼ਹਿਰ ਦੇ ਇਲਾਕਿਆਂ ਵਿੱਚੋਂ ਹੁੰਦੀ ਹੋਈ ਸ਼੍ਰੀ ਪੁਰਸ਼ੋਤਮ ਦਾਸ ਮੰਦਿਰ ਵਿਖੇ ਸਮਾਪਤ ਹੋਈ। ਸ਼੍ਰੀ ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਰੋਹਿਤ ਖੰਨਾ, ਕਪਿਲ ਮਹਿਰਾ ਸਮੇਤ ਸੰਗਤਾਂ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਕੀਤਾ ਜਾ ਰਿਹਾ ਹੈ ਜਾਗਰੂਕ। ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਯੂਥ ਚੱਲਿਆ ਬੂਥ ਥੀਮ ਉੱਪਰ ਕੱਢਿਆ ਗਿਆ ਇੱਕ ਵੋਟਰ ਜਾਗਰੂਕਤਾ ਮਾਰਚ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।